नमस्कार दोस्तों, बठिंडा के बस स्टैंड के पीछे जो रहायशी एरियो में होटल बने हुए हैं, उन होटलों की वजह से वहां पे जो लोग रह रहे हैं उनका जीना दूभर और हराम हो रखा है। वो अपनी बहू बेटियों को बाहर इसलिए नहीं निकालते क्योंकि यहाँ पे जो माहौल इन होटलों वालों ने बना रखा है वो बहुत ही चिंताजनक है, क्योंकि यहाँ पर लड़के लड़कियां हाथों में हाथ डालकर अश्लील हरकतें करते हुए होटलों में घुस जाते हैं। वहां के एक नागरिक ने ये बताया कि यहाँ पे जो होटल वाले हैं, अगर हमने उनसे बात करने की कोशिश की तो उन्होंने कुछ गुंडों को बुलाकर हमें धमकाने की कोशिश की। तो जो ये गैर कानूनी होटल बने हैं, रिहायशी एरिया में कमर्शियल होटल बने हैं, ये नगर निगम के जो इंस्पेक्टर हैं इनकी मिली भुगत से बने हैं। तो यहाँ पे एक बात करना चाहते हैं कि जब ये होटल बने एक दिन में तो बन नहीं गए, यहाँ पे जो बिल्डिंग इंस्पेक्टर है, नगर निगम के जो अधिकारी हैं, उनकी मिली भुगत से ये होटल बने हैं। तो जो रिहायशी एरिया में ये कमर्शियल होटल बनाने का धंधा दिन ब दिन जारी है, अब भी होटलों का निर्माण धड़ाधड़ हो रहा है। प्रशासन को इसके बारे में पता होते हुए
ਸਰ, ਤੁਹਾਡੇ ਵੱਲੋਂ ਰੇਡ ਕੀਤੀ ਗਈ ਸੀ, ਕੀ ਮਾਮਲਾ ਸੀ?
ਹਾਂ, ਬਠਿੰਡਾ ਪੁਲਿਸ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਮਾਨ ਮਾੜੇ ਅਨਸਰਾਂ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਕੱਲ੍ਹ ਕੋਤਵਾਲੀ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਬੱਸ ਸਟੈਂਡ ਦੇ ਪਿਛਲੇ ਪਾਸੇ ਇੱਕ ਆਦੇਸ਼ ਨਾਮ ਦਾ ਹੋਟਲ ਹੈਗਾ, ਉੱਥੇ ਗੈਰ ਜਿਹੜੀਆਂ ਕਾਨੂੰਨੀ ਗਤੀਵਿਧੀਆਂ ਹੁੰਦੀਆਂ ਹੈਗੀਆਂ। ਇਹ ਇਤਲਾਹ ਨੂੰ ਭਰੋਸੇਯੋਗ ਹੋਣ ਤੋਂ ਬਾਅਦ ਸਾਡੇ ਦੁਆਰਾ ਜਿਹੜਾ ਹੈਗਾ ਇੱਕ ਟੀਮ ਦਾ ਗਠਨ ਕੀਤਾ ਗਿਆ ਤੇ ਉੱਥੇ ਜਾ ਕੇ ਕਿਹੜਾ ਇੱਕ ਰੇਡ ਰੇਡ ਨੂੰ ਪਲਾਨ ਕੀਤਾ ਗਿਆ। ਜਦੋਂ ਸਾਡੇ ਦੁਆਰਾ ਇੱਕ ਜਿਹੜਾ ਹੈਗਾ ਸ਼ੈਡੋ ਵਿਟਨੈਸ ਉੱਥੇ ਭੇਜਣ ਤੇ ਉੱਥੇ ਭੇਜਿਆ ਗਿਆ ਤੇ ਜਿਸ ਤੋਂ ਬਾਅਦ ਪਤਾ ਲੱਗਿਆ ਕਿ ਉੱਥੇ ਜਾ ਕੇ ਇਸ ਇੱਕ ਲੜਕੀ ਨੂੰ ਕਾਬੂ ਕੀਤਾ, ਜਿਹੜੀ ਕਿ ਲੜਕੀ ਕਿਹੜੀ ਹੈਗੀ ਹੋਟਲ ਦੁਆਰਾ ਪ੍ਰੋਵਾਈਡ ਕਰਾਈ ਗਈ ਸੀਗੀ। ਸਾਡੇ ਉਹਨਾਂ ਜਿਹੜੇ ਪੈਸੇ ਸੀਗੇ, ਅਸੀਂ ਉਹ ਵੀ ਉੱਥੋਂ ਬਰਾਮਦ ਕੀਤੇ ਆ ਤੇ ਹੋਟਲ ਮਾਲਕ ਅਤੇ ਉਸ ਦਾ ਜਿਹੜਾ ਨਾਲ ਦਾ ਸਹਿਯੋਗੀ ਸੀ, ਅਸੀਂ ਉਸ ਤੇ ਪਰਚਾ ਦਰਜ ਕਰਕੇ ਇੱਕ ਵਿਅਕਤੀ ਨੂੰ ਜਿਹੜਾ ਹੈਗਾ ਮੇਨ ਜਿਹੜਾ ਉੱਥੇ ਮੌਜੂਦ ਸੀ ਕਾਬੂ ਕੀਤਾ ਤੇ ਪੈਸਿਆਂ ਦੀ ਬਰਾਮਦਗੀ ਕੀਤੀ ਹੈ। ਅਸੀਂ ਇਸ ਇਸ ਗੱਲ ਨੂੰ ਸਾਰਿਆਂ ਨੂੰ ਇਹ ਤੁਹਾਡੇ ਜਰੀਏ ਦੱਸਣਾ ਚਾਹੁੰਦੇ ਹਾਂ ਕਿ ਬਠਿੰਡਾ ਪੁਲਿਸ ਵੱਲੋਂ ਇਸ ਸਬੰਧ ਦੇ ਵਿੱਚ ਲਗਾਤਾਰ ਕਿਹੜੀ ਕਾਰਜਕਾਰੀ ਕੀਤੀ ਜਾ ਰਹੀ ਹੈ ਤੇ ਮੁਹਿੰਮ ਚਲਾਈ ਗਈ ਹੈ ਤੇ ਆਉਣ ਵਾਲੇ ਸਮਾਂ ਦੇ ਵਿੱਚ ਵੀ ਜੇ ਕੋਈ ਇਹੋ ਜਿਹੇ ਹੋਟਲ ਜਿਹੜੇ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਆ ਰਾਤ ਦੇ ਸਮੇਂ ਜਾਂ ਅਜਿਹੇ ਮਾੜੇ ਅਨਸਰਾਂ ਨੂੰ ਪਨਾਹ ਦਿੰਦੇ ਆ ਜਾਂ ਆਪਦੇ ਵੱਲੋਂ ਇਸ ਧੰਦੇ ਦੇ ਵਿੱਚ ਸ਼ਾਮਲ ਹੋ ਕੇ ਜਿਹੜਾ ਕਮਾਈ ਦਾ ਹਿੱਸਾ ਬਣਾਉਂਦੇ ਆ, ਤਾਂ ਉਸ ਦੇ ਵਿਰੁੱਧ ਕਿਹੜਾ ਹੈਗਾ ਮੋਰਲ ਟ੍ਰੈਫਿਕ ਐਕਟ ਦੇ ਅਧੀਨ ਕਾਰਵਾਈ ਕੀਤੀ ਜਾਵੇ।
ਸਰ, ਕਿੰਨੇ
ਉਹ ਇਹ ਕੰਮ ਦੇ ਬਿਲਕੁਲ ਨਜ਼ਦੀਕ ਨਹੀਂ ਜਾਂਦੇ ਗੇ। ਕੁਛ ਕੀ ਹੈ, ਬਾਹਰੋਂ ਕੋਈ ਅੱਜ ਕੱਲ੍ਹ ਜਿਹੜੇ ਰਿਮੋਟ ਏਰੀਏ 'ਚੋਂ ਕੁਛ ਲੜਕੇ ਇਕੱਠੇ ਹੋ ਕੇ ਆ ਕੇ ਲੀਜ਼ 'ਤੇ ਰੂਮ ਲੈ ਲੈਂਦੇ ਆ, ਪ੍ਰੋਪਰਟੀਜ਼ ਲੈ ਲੈਂਦੇ ਹੈਗੇ ਆ। ਉਹ ਜਿਹੜਾ ਇਲੀਗਲ ਕੰਮ ਕੁਛ ਸਾਨੂੰ ਪਤਾ ਲੱਗਿਆ ਵੀ ਮੇਰੇ ਕੋਲ ਜਿਹੜੀ ਇਹ ਜ਼ਰੂਰ ਕੰਪਲੇਂਟ ਆਈ ਹੈ ਵੀ ਕੁਛ ਜਿਹੜੀਆਂ ਲੀਜ਼ 'ਤੇ ਪ੍ਰੋਪਰਟੀਜ਼ ਹੈਗੀਆਂ, ਉਹਨਾਂ 'ਚ ਗਲਤ ਕੰਮ ਹੋ ਰਿਹਾ ਹੈਗਾ। ਅਸੀਂ ਤਾਂ ਫਿਰ ਅਸੀਂ ਜਿਹੜੀ ਮੈਂ ਹੋਟਲ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਹੋਣ ਦੇ ਬਿਹਾਫ 'ਤੇ ਮੈਂ ਇਹ ਐਡਮਿਨਿਸਟ੍ਰੇਸ਼ਨ ਨੂੰ ਜਿਹੜੀ ਹੈਗੀ ਹੈ ਮੈਂ ਰਿਕੁਐਸਟ ਕਰਦਾ ਵੀ ਜਿੱਥੇ ਜਿੱਥੇ ਗਲਤ ਕੰਮ ਹੋ ਰਿਹਾ, ਐਕਸਪੋਜ਼ ਕੀਤਾ ਜਾਵੇ, ਉਸ 'ਤੇ ਕਾਰਵਾਈ ਕੀਤੀ ਜਾਵੇ।
ਸਰ, ਕੁਛ ਬੰਦੇ ਆ ਜਿਨ੍ਹਾਂ ਨੇ ਕਿ ਲੋਕਲ ਬੰਦਿਆਂ ਦੇ ਹੋਟਲਾਂ ਦੇ ਉੱਤੇ ਕਬਜ਼ਾ ਤਰ੍ਹਾਂ ਕੀਤਾ ਹੋਇਆ, ਉਹਨਾਂ ਦੀ ਤੁਸੀਂ ਕੀ ਹੈਲਪ ਕਰੋਗੇ?
ਉਹ ਚਾਹੁੰਦੇ ਆ ਵੀ ਸਾਡੇ ਹੋਟਲ 'ਚ ਇਸ ਤਰ੍ਹਾਂ ਦੀ ਬਦਨਾਮੀ ਨਾ ਹੋਵੇ, ਪਰ ਉਹ ਲੀਜ਼ 'ਤੇ ਲੈ ਕੇ ਉੱਥੇ ਕੰਮ ਕਰ ਰਹੇ, ਬਦਨਾਮੀ ਹੋਟਲ ਮਾਲਕਾਂ ਦੀ ਹੋ ਰਹੀ, ਨਾ ਕਿ ਹੋਟਲ ਚਲਾਉਣ ਵਾਲਿਆਂ ਦੀ।
ਕਿਤੇ ਨਾ ਕਿਤੇ ਮੈਂ ਕਹੂੰਗਾ, ਇਨੀਸ਼ੀਅਲ ਤੇ ਜਦੋਂ ਇਹ ਇੱਕ ਐਗਰੀਮੈਂਟ ਹੁੰਦਾ ਹੈ ਇੱਕ ਓਨਰ ਤੇ ਲੀਜ਼ ਹੋਲਡਰ ਦੇ ਵਿੱਚ, ਉਹ ਐਗਰੀਮੈਂਟ 'ਚ ਸਾਰੀਆਂ ਕੰਡੀਸ਼ਨਾਂ ਹੋਣੀਆਂ ਚਾਹੀਦੀਆਂ ਹੈਗੀਆਂ, ਬੜਾ ਕਲੀਅਰ ਉਹਦੇ 'ਚ ਹੋਣਾ ਚਾਹੀਦਾ ਹੈਗਾ। ਕਿਤੇ ਨਾ ਕਿਤੇ ਜਿਹੜੇ ਲੀਜ਼ ਹੋਲਡਰ ਜਿਹੜੇ ਹੈਗੇ ਆ, ਵਰਬਲੀ ਜੇ ਕੋਈ ਐਗਰੀਮੈਂਟ ਹੋਏ ਹੈ ਤਾਂ ਉੱਥੇ ਇਹ ਗਲਤ ਕੰਮ ਹੋ ਜਾਂਦਾ ਹੈਗਾ।
ਇਹ ਵਰਬਲੀ ਜਿਹੜੇ ਐਗਰੀਮੈਂਟ ਹੋਏ ਜਾਂ ਜਿਨ੍ਹਾਂ 'ਚ ਸ਼ਰਤਾਂ ਨਹੀਂ ਲਿਖੀਆਂ ਹੋਈਆਂ, ਅਗਰ ਉਹ ਤੁਹਾਡੀ ਹੈਲਪ ਕਰਨਾ, ਹੈਲਪ ਮੰਗਣ ਤਾਂ ਤੁਸੀਂ ਦਓਗੇ ਹੈਲਪ ਉਹਨਾਂ ਨੂੰ?
ਨਹੀਂ ਨਹੀਂ, ਅਸੀਂ ਬਿਲਕੁਲ ਰਿਫਿਊਜ਼ ਕਰਾਂਗੇ। ਅਸੀਂ ਤਾਂ ਪਹਿਲਾਂ ਹੀ ਕੰਡੈਮ ਕਰਦੇ ਹਾਂ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ।
ਨਹੀਂ ਨਹੀਂ, ਇਹ ਕੰਮ ਨਹੀਂ, ਮੈਂ ਇਹ ਕਹਿ ਰਿਹਾ ਜਿਨ੍ਹਾਂ ਨੇ ਲੀਜ਼ 'ਤੇ ਹੋਟਲ ਦਿੱਤੇ ਸੀ, ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਸਾਡੇ ਹੋਟਲ ਦੇ ਵਿੱਚ ਗਲਤ ਕੰਮ ਹੋ ਰਿਹਾ, ਤਾਂ ਹੁਣ ਉਹ ਛੁਡਵਾਉਣਾ ਚਾਹੁੰਦੇ ਆ, ਤਾਂ ਉਹਨਾਂ ਦੀ ਹੈਲਪ ਕਰ।
ਹਾਂ, ਜੇ ਕੋਈ, ਹਾਂ ਹਾਂ ਡੈਫੀਨੇਟ ਕਰਾਂਗੇ। ਜੇ ਕੋਈ ਕਿਸੇ ਸਾਡੇ ਹੋਟਲੀਏ ਭਰਾ ਦੇ, ਸਾਡੇ ਕੁਲੀਗਸ ਦੇ ਕਿਸੇ ਪ੍ਰਾਪਰਟੀ ਤੇ ਕੋਈ ਕਬਜ਼ਾ ਕਰ ਰਿਹਾ ਹੈਗਾ, ਤਾਂ ਨੈਚੁਰਲੀ ਅਸੀਂ ਪ੍ਰਸ਼ਾਸਨ ਕੋਲ ਜਾਵਾਂਗੇ, ਅਸੀਂ ਰਿਕੁਐਸਟ ਕਰਾਂਗੇ ਵੀ ਉਹਦੇ 'ਚ ਵੀ ਜਿਹੜਾ ਪ੍ਰਾਪਰਟੀ ਉਹਦੀ ਖਾਲੀ ਕਰਾਈ ਜਾਵੇ, ਉਹਨੂੰ ਦਵਾਈ ਜਾਏ ਪ੍ਰਾਪਰਟੀ।
लेकिन अगर होटल वालों का पक्ष जाने तो होटल वालों के वालों ने जो होटल चला रहे हैं, उन्होंने कहा कि हम बेरोजगार थे, हमने ये होटल किराए पे लिए हुए हैं, किराए पे लेकर हम ये होटल चलाते हैं। डेढ़ लाख रुपया महीना निकालना कोई छोटी बात नहीं है। हम अगर लड़के लड़कियों को ये होटल किराए पे नहीं देंगे तो हम डेढ़ लाख रुपया होटल मालिकों को कैसे देंगे? तो यहाँ पर बात निकल के सामने आती है कि होटल के जो असली मालिक हैं उनका एक अ, उनका बड़ा कसूर माना जाएगा, क्योंकि उन्होंने होटल का निर्माण कर आगे बेरोजगार लड़कों को होटल किराए पे दे दिए हैं। यहाँ पे नगर निगम ने मिली भुगत के कारण ये जो निर्माण करवाया है, उस निर्माण के जो खिलाफ कार्रवाई है कब करेंगे ये आने वाला समय ही बताएगा। बठिंडा से पी एस चौहान के साथ सोनू।